ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਮਨਪ੍ਰੀਤ ਸਿੰਘ ਆਜ਼ਾਦ। ਪਿਛਲੇ ਦਿਨਾਂ ਦੇ ਵਿੱਚ Akali Dal ਦਾ ਮਸਲਾ ਬੜਾ ਉੱਭਰਿਆ ਪਿਆ ਹੈ, ਤਾਂ ਅੱਜ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ Sri Akal Takht ਸਕੱਤਰੇ ਦੇ ਬਾਹਰ ਜਿੱਥੇ ਕਿ ਵੱਡਾ ਇਕੱਠ ਪੰਥਕ ਜਥੇਬੰਦੀਆਂ ਦਾ, ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਇੱਕ ਮਸ਼ਵਰਾ ਲੈ ਕੇ ਇੱਥੇ ਜਥੇਬੰਦੀਆਂ ਜਿਹੜੀਆਂ ਹਨ ਉਹ ਹਾਜ਼ਰ ਹੋਈਆਂ ਹਨ, ਜਿਹੜਾ ਕਿ 30 ਤਰੀਕ ਨੂੰ Akali Dal ਨੂੰ ਲੈ ਕੇ ਵੱਡੇ ਫੈਸਲੇ ਦੀ Khalsa Panth ਉਡੀਕ ਕਰਦਾ ਹੈ। ਤਾਂ ਉਸ ਫੈਸਲੇ ਦੀ ਉਡੀਕ ਵਿੱਚ ਇਹ ਜਥੇਬੰਦੀਆਂ ਅੱਜ ਇਕੱਠੀਆਂ ਹੋ ਕਰਕੇ ਇੱਕ ਮਸ਼ਵਰਾ ਦੇਣ ਵਾਸਤੇ ਇੱਥੇ ਪਹੁੰਚੀਆਂ ਹਨ ਅਤੇ ਮਸ਼ਵਰੇ ਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜੀ ਗੱਲਬਾਤ ਲਿਖੀ ਗਈ ਆ ਕਿ Jathedar Sri Akal Takht Sahib ਵੱਡਾ ਫੈਸਲਾ ਜਿਹੜਾ ਲੈਣਗੇ ਉਹ ਪੰਥ ਦੀ ਇਕੱਤਰਤਾ ਕਰਕੇ ਲੈਣ ਅਤੇ ਜਿਹੜੀ Khalsa Panth ਨੂੰ ਜਿਹੜੀ Sri Akal Takht Sahib ਜੀ ਦਾ ਪ੍ਰਬੰਧ ਵੋਟ ਰਾਜਨੀਤੀ ਤੇ ਕਿਸੇ ਵੀ ਧੜੇ ਕੋਲ ਨਹੀਂ ਹੋਣਾ ਚਾਹੀਦਾ। ਇਹ ਵਿਸ਼ੇਸ਼ ਅਪੀਲ ਜਿਹੜੀ ਆ ਉਹ ਇੱਥੇ ਪੰਥਕ ਜਥੇਬੰਦੀਆਂ ਵੱਲੋਂ ਕੀਤੀ ਗਈ ਆ ਤੇ ਇੱਥੇ ਜਿਹੜੇ ਨੁਮਾਇੰਦੇ ਇੱਥੇ ਮੰਗ ਪੱਤਰ ਦੇਣ ਵਾਸਤੇ ਪਹੁੰਚੇ ਹਨ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਕਿਹੜੇ ਅੱਜ ਗੁਰਮਤੇ ਲੈ ਕੇ Sri Akal Takht Sahib ਵਿਖੇ ਪਹੁੰਚੇ ਹਨ ਤੇ ਜਥੇਦਾਰ ਸਾਹਿਬ ਦੇ ਨਾਲ ਕਿਹੜੀ ਗੱਲਬਾਤ ਉਹਨਾਂ ਦੀ ਹੋਣ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਪੰਥ ਸੇਵਕ ਜਥਾ ਦੁਆਬਾ ਵੱਲੋਂ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਨਵਾਂ ਸ਼ਹਿਰ ਵਿਖੇ ਪੰਥਕ ਜਥੇਬੰਦੀਆਂ, ਸਮੂਹ ਸੰਪਰਦਾਵਾਂ ਤੇ ਜੋ ਪੰਥ ਦੇ ਵਿੱਚ ਚੱਲਣ ਵਾਲੇ, ਸੇਵਾ ਦੇ ਵਿੱਚ ਚੱਲਣ ਵਾਲੀਆਂ ਸੰਸਥਾਵਾਂ ਆ, ਉਹਨਾਂ ਦੀ ਇੱਕ ਪੰਥਕ ਇਕੱਤਰਤਾ ਸੱਦੀ ਗਈ ਸੀ। ਪੰਥਕ ਇਕੱਤਰਤਾ ਸੱਦਣ ਦਾ ਜਿਹੜਾ ਮੇਨ ਮਕਸਦ ਸੀ ਉਹ ਇਹ ਸੀ ਕਿ ਜਿਹੜਾ Sri Akal Takht Sahib ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹ ਵੋਟ ਰਾਜਨੀਤੀ ਵਾਲੀਆਂ ਧਿਰਾਂ ਦੇ ਕਬਜ਼ੇ ਹੇਠ ਆ, ਇਹਨੂੰ ਕਿਵੇਂ ਮੁਕਤ ਕਰਵਾਇਆ ਜਾਵੇ। ਸੋ ਪੰਥਕ ਇਕੱਤਰਤਾ ਦੇ ਵਿੱਚ ਜੋ ਪੰਥ ਦੀ ਰਵਾਇਤ ਆ ਉਸ ਅਨੁਸਾਰ ਕਿ ਇੱਕ ਸਾਖੀ ਸਿੰਘ ਜਿਹੜਾ ਜਥਾ ਪੰਥਕ ਇਕੱਤਰਤਾ ਸੱਦਦਾ ਆ, ਉਹਦਾ ਜਥੇਦਾਰ ਸਾਖੀ ਸਿੰਘ ਵਜੋਂ ਸੰਗਤ ਦੀ ਹਾਜ਼ਰੀ 'ਚ, ਸਮੂਹ ਜਥੇਬੰਦੀਆਂ ਦੀ ਹਾਜ਼ਰੀ ਦੇ ਵਿੱਚ ਪੰਜ ਸਿੰਘ ਚੁਣਦਾ ਆ। ਪੰਜ ਸਿੰਘ ਚੁਣ ਕੇ ਸਾਰਿਆਂ ਦੀ ਸਾਂਝੀ ਰਾਏ ਦੇ ਨਾਲ ਸਾਂਝਾ ਫੈਸਲਾ ਕੀਤਾ ਜਾਂਦਾ ਆ। ਤੋ ਜੋ ਸਾਰੀ ਸਾਂਝੀ ਰਾਏ ਹੋਈ ਸੀ ਉਹ ਗੁਰਮਤਾ ਬਣਿਆ ਸੀ। ਉਹਦੇ ਖਰੜੇ ਨੂੰ ਫਿਰ ਵਿਚਾਰਿਆ ਗਿਆ ਸੰਗਤ ਦੇ ਵਿੱਚ ਮੌਕੇ ਦੇ ਉੱਤੇ। ਤੋ ਜੋ ਖਰੜਾ ਗੁਰਮਤੇ ਦਾ ਰੂਪ ਧਾਰਿਆ ਉਹ ਅੱਜ ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਸਿੰਘ ਸਾਹਿਬ Giani Raghbir Singh ਹੁਣਾਂ ਨੂੰ ਸੌਂਪਣ ਆਏ ਸੀ।
Giani Raghbir Singh ਹੋਣੀ ਤਾਂ ਨਹੀਂ ਮਿਲੇ, ਉਹਨਾਂ ਦੇ ਪੀਏ, ਉਹਨਾਂ ਨੂੰ ਅਸੀਂ ਇਹ ਗੁਰਮਤਾ ਦਿੱਤਾ ਹੋਇਆ ਆ। ਇਹ ਗੁਰਮਤਾ ਅਸੀਂ ਗੁਰੂ ਖਾਲਸਾ ਪੰਥ ਦੀਆਂ ਹੋਰ ਨੁਮਾਇੰਦਾ ਜਥੇਬੰਦੀਆਂ ਨੂੰ, ਦਲ ਪੰਥਾਂ ਨੂੰ, ਉਹਨਾਂ ਦੇ ਮੁਖੀਆਂ ਨੂੰ ਵੀ ਦੇਵਾਂਗੇ। ਜੋ ਗੁਰਮਤਾ ਸਾਜਿਆ ਗਿਆ ਸੀ ਉਸ ਬਾਰੇ ਮੈਂ ਪੜ੍ਹ ਕੇ ਆਪ ਜੀ ਨੂੰ ਸੁਣਾ ਦਿੰਨਾ ਤੇ ਅਗਲੀ ਵਾਰ ਗੱਲ ਕਰਦੇ ਹਾਂ ਕਿ ਜੋ ਪਿਛਲੇ ਦਿਨੀ ਸਿੱਖ ਰਾਜਨੀਤੀ ਦੇ ਵਿੱਚ ਉਥਲ-ਪੁਥਲ ਹੋਈ ਆ ਤੇ ਖਾਸ ਕਰਕੇ ਬਾਦਲ Akali Dal ਦਾ ਦੁਫੇੜਾ ਹੋਇਆ। ਪਹਿਲਾਂ ਤਾਂ ਇਹ ਸਿਰਫ ਬਾਦਲ Akali Dal ਦਾ ਹੀ ਆਪਸੀ ਮਸਲਾ ਸਮਝਿਆ ਜਾਂਦਾ ਸੀ, ਪਰ ਜਦ ਦੋਵੇਂ ਧਿਰਾਂ ਅਕਾਲ ਤਖਤ ਸਾਹਿਬ ਦੇ ਉੱਤੇ ਆਈਆਂ ਤਾਂ ਇਸ ਸਾਰੀ ਸ਼ਮੂਲੀਅਤ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਸ਼ਮੂਲੀਅਤ ਹੋਈ ਤਾਂ ਸਾਰੇ ਸਿੱਖਾਂ ਨੂੰ ਇਹ ਲੱਗਾ, ਸਮੂਹ ਜਥੇਬੰਦੀਆਂ ਨੂੰ ਵੀ, ਕਿ ਅਕਾਲ ਤਖਤ ਸਾਹਿਬ ਦੀ ਵਿੱਚ ਸ਼ਮੂਲੀਅਤ ਹੋਣ ਦਾ ਮਤਲਬ ਆ ਕਿ ਅਕਾਲ ਤਖਤ ਸਾਹਿਬ ਸਿੱਖਾਂ ਦਾ ਇੱਕ ਕੇਂਦਰੀ ਸਥਾਨ ਆ, ਤੋ ਗੁਰੂ ਖਾਲਸਾ ਪੰਥ ਦੇ ਫੈਸਲੇ ਜੋ ਅਕਾਲ ਤਖਤ ਸਾਹਿਬ ਤੋਂ ਹੁੰਦੇ ਆ ਉਹ ਸਹੀ ਢੰਗ ਨਾਲ ਹੋਣੇ ਚਾਹੀਦੇ ਆ। ਸੋ ਉਸ ਬਾਬਤ ਕਿਉਂਕਿ ਗੁਰੂ ਖਾਲਸਾ ਪੰਥ ਵੋਟ ਲੜਨ ਵਾਲਿਆਂ ਦਾ, ਵੋਟਾਂ ਲੜਨ ਵਾਲਿਆਂ ਦੋ ਚਾਰ ਧੜਿਆਂ ਤੱਕ ਹੀ ਸੀਮਿਤ ਨਹੀਂ ਆ। ਗੁਰੂ ਖਾਲਸਾ ਪੰਥ ਗੁਰਮਤਿ ਪ੍ਰਚਾਰ ਕਰਨ ਵਾਲੇ, ਸੇਵਾ ਕਰਨ ਵਾਲੇ, ਸੰਗਰਾਮ ਕੁਰਬਾਨੀ ਕਰਨ ਵਾਲੇ ਸੰਸਥਾਵਾਂ, ਸ਼ਖਸੀਅਤਾਂ ਤੇ ਜਥਿਆਂ ਦਾ ਤਿਆਰ ਬਰ ਤਿਆਰ ਸਿੰਘਾਂ ਦਾ ਇੱਕ ਸਰਬੱਤ ਦਾ ਸਮੂਹ ਆ, ਜਿਹਨੂੰ ਗੁਰੂ ਖਾਲਸਾ ਪੰਥ ਕਿਹਾ ਜਾਂਦਾ ਆ। ਪਰ ਪਿਛਲੇ ਦਿਨਾਂ ਦੌਰਾਨ ਜੋ ਘਟਨਾਵਾਂ ਵਾਪਰੀਆਂ ਕਿ ਸਿਰਫ ਦੋ ਧੜਿਆਂ ਨੂੰ ਹੀ ਖਾਲਸਾ ਪੰਥ ਦੀ ਲੜਾਈ ਗਰਦਾਨਿਆ ਗਿਆ, ਜਦ ਕਿ ਇਹ ਗੱਲ ਠੀਕ ਨਹੀਂ ਆ। ਸੋ ਇਹਦਾ ਪਹਿਲਾ ਜੋ ਮਤਾ ਪਾਸ ਕੀਤਾ ਗਿਆ ਗੁਰਮਤੇ ਦੇ ਵਿੱਚ ਉਹ ਇਹ ਸੀ ਕਿ ਗੁਰੂ ਖਾਲਸਾ ਪੰਥ ਨੂੰ ਵੋਟਾਂ ਲੜਨ ਵਾਲੇ ਦੋ ਚਾਰ ਧੜਿਆਂ ਤੱਕ ਸੀਮਿਤ ਨਾ ਰੱਖਿਆ ਜਾਵੇ, ਬਲਕਿ ਗੁਰੂ ਖਾਲਸਾ ਪੰਥ ਪੂਰੀ ਦੁਨੀਆ ਵਿੱਚ ਫੈਲਿਆ ਹੋਇਆ ਆ। ਦੂਸਰੇ ਉਹਦੇ ਇਹ ਸੀ ਮਤਾ ਸੀ ਕਿ Sri Akal Takht Sahib ਦੇ ਜਥੇਦਾਰ ਸਾਹਿਬਾਨ ਨੂੰ, ਕਿਉਂਕਿ ਪੰਜ ਸਿੰਘਾਂ ਦੀ ਇਕੱਤਰਤਾ ਹੋਈ ਸੀ, ਪੰਜ ਸਿੰਘ ਮੌਕੇ ਤੇ ਚੁਣੇ ਗਏ ਸੀ, ਪੰਜ ਸਿੰਘ ਮਸ਼ਵਰਾ ਦੇ ਸਕਦੇ ਆ। ਪੰਜਾਂ ਸਿੰਘਾਂ ਦਾ ਮਸ਼ਵਰਾ ਸੀ ਕਿ ਵੋਟ ਰਾਜਨੀਤੀ ਦੇ ਧੜਿਆਂ ਦੇ ਚੱਲ ਰਹੇ ਮੌਜੂਦਾ ਸੰਕਟ ਦਾ ਹੱਲ ਕਰਨ ਲਈ ਜੋ 30 ਅਗਸਤ ਨੂੰ ਇਕੱਤਰਤਾ ਸੱਦੀ ਆ ਪੰਜ ਸਿੰਘ ਸਾਹਿਬਾਨਾਂ ਦੀ, ਅਤੇ ਉਸ ਤੋਂ ਬਿਨਾਂ ਵੀ ਭਵਿੱਖ ਵਿੱਚ ਵੀ ਕਿਸੇ ਸਾਂਝੀ ਪੰਥਕ ਚੁਣੌਤੀ ਜਾਂ ਮਸਲੇ ਦੇ ਹੱਲ ਲਈ ਪੂਰੇ ਗੁਰੂ ਖਾਲਸਾ ਪੰਥ ਦੀਆਂ ਜਥੇਬੰਦੀਆਂ ਤੇ ਸੰਸਥਾਵਾਂ ਨੂੰ ਸੱਦ ਕੇ ਖਾਲਸਾਈ ਰਵਾਇਤ ਅਨੁਸਾਰ ਗੁਰਮਤਾ ਪਕਾ ਕੇ ਹੀ ਫੈਸਲਾ ਕੀਤਾ ਜਾਵੇ, ਨਾ ਕਿ ਪਹਿਲਾਂ ਜਿਵੇਂ ਸਿਰਫ ਪੰਜ ਸਿੰਘ ਸਾਹਿਬਾਨ ਆਪਣੀ ਇਕੱਤਰਤਾ ਪੰਜਾਂ ਦੀ ਸੱਦ ਕੇ ਪੰਥ ਦੀ ਕੋਈ ਰਾਏ ਨਹੀਂ ਲੈ ਕੇ ਫੈਸਲਾ ਕਰਦੇ। ਇਸ ਤਰੀਕੇ ਦਾ ਫੈਸਲਾ ਪਹਿਲਾਂ ਵੀ ਜਿਹੜੇ ਇਸ ਤਰੀਕੇ ਦੇ ਕੋਈ ਫੈਸਲੇ ਹੋਏ ਆ ਉਹ ਪੰਥ ਨੇ ਮਨਜ਼ੂਰ ਨਹੀਂ ਕੀਤੇ। ਜ਼ਮੀਨ ਦੇ ਉੱਤੇ ਜਿਹੜੀਆਂ ਸੰਗਤਾਂ ਸੇਵਾ ਦੇ ਵਿੱਚ ਲੱਗੀਆਂ ਹੋਈਆਂ ਨੇ, ਸੰਸਥਾਵਾਂ ਸੇਵਾ 'ਚ ਲੱਗੀਆਂ ਹੋਈਆਂ ਨੇ, ਉਹਨਾਂ ਵੱਲੋਂ ਜਦੋਂ ਇਹ ਫੈਸਲੇ ਨਾ ਮਨਜ਼ੂਰ ਕੀਤੇ ਜਾਂਦੇ ਆ ਤਾਂ ਉਹਦੇ ਨਾਲ ਪੰਥ ਦੇ ਵਿੱਚ ਹੋਰ ਬਖੇੜਾ ਖੜਾ ਹੁੰਦਾ ਆ। ਸੋ ਉਸ ਤੋਂ ਅਗਲਾ ਮਤਾ ਸੀ ਕਿ ਤਖਤ ਸਾਹਿਬਾਨ ਦੇ ਮੌਜੂਦਾ ਜਥੇਦਾਰ ਆਪਣੀ ਭੂਮਿਕਾ ਨਿਰਪੱਖ ਨਿਭਾ ਸਕਣ ਦੇ ਸਮਰੱਥ ਨਹੀਂ ਹਨ। ਇਹ ਉਸ ਗੁਰਮਤੇ ਦੇ ਵਿੱਚ ਜੋ ਸੰਗਤਾਂ, ਸ਼ਖਸੀਅਤਾਂ ਤੇ ਜਥੇਬੰਦੀਆਂ ਦੇ ਨੁਮਾਇੰਦੇ ਹਾਜ਼ਰ ਸੀ, ਉਹਨਾਂ ਨੇ ਪੰਜਾਂ ਸਿੰਘਾਂ ਨੂੰ ਇਹ ਰਾਏ ਦਿੱਤੀ ਕਿ ਤਖਤ ਸਾਹਿਬਾਨ ਦੇ ਮੌਜੂਦਾ ਜਥੇਦਾਰ ਆਪਣੀ ਭੂਮਿਕਾ ਨਿਰਪੱਖ ਤੌਰ ਤੇ ਨਿਭਾ ਸਕਣ ਦੇ ਸਮਰੱਥ ਨਹੀਂ ਹਨ, ਕਿਉਂਕਿ ਇਸ ਲਈ ਮੌਜੂਦਾ ਜਥੇਦਾਰ ਰਾਜਸੀ ਆਗੂਆਂ ਤੇ ਸਭ ਪੰਥ ਪ੍ਰਸਤੀ ਸ਼ਖਸੀਅਤਾਂ ਅਤੇ ਜਥੇਬੰਦੀਆਂ ਨੂੰ ਚਾਹੀਦਾ ਹੈ ਕਿ ਰਾਜਸੀ ਆਗੂਆਂ ਨੂੰ ਬਦਲਣ ਦੀ ਬਜਾਏ, ਇਹ ਨਹੀਂ ਵੀ ਇੱਕ ਧੜੇ ਦੇ ਆਗੂ ਨੂੰ ਲਾਹ ਕੇ, ਜਿਵੇਂ ਗੱਲ ਚੱਲ ਰਹੀ ਆ ਕਿ ਬਾਦਲ ਧੜੇ ਨੂੰ ਫਲਾਣੇ ਨੂੰ ਲਾਹ ਕੇ ਦੂਸਰੇ ਨੂੰ ਲਾ ਦਿੱਤਾ ਜਾਵੇ, ਰਾਜਸੀ ਆਗੂਆਂ ਨੂੰ ਬਦਲਣ ਜਾਂ ਮੁੜ ਬਹਾਲ ਕਰਨ ਦੀ ਬਜਾਏ ਅਸਲ ਪੰਥਕ ਰਾਜਸੀ ਪ੍ਰਬੰਧ ਨੂੰ ਆਪਣੀ ਰਵਾਇਤ ਅਨੁਸਾਰ ਮੁੜ ਸੁਰਜੀਤ ਕਰਨ ਦਾ ਉਪਰਾਲਾ ਕੀਤਾ ਜਾਵੇ। ਤੇ ਸਾਰੇ ਸਮੂਹ Khalsa Panth ਅੱਗੇ ਇਹ ਬੇਨਤੀ ਆ ਕਿ ਇਹ ਉਪਰਾਲੇ ਦੇ ਵਿੱਚ ਨੂੰ ਅੱਗੇ ਲੈ ਕੇ ਜਾਣ ਦੇ ਲਈ ਸਾਰਿਆਂ ਨੂੰ ਕਦਮ ਪੁੱਟਣੇ ਚਾਹੀਦੇ ਆ, ਸੁਹਿਰਦਤਾ ਦੇ ਨਾਲ ਅੱਗੇ ਆਉਣਾ ਚਾਹੀਦਾ ਆ। ਇੱਕ ਸਭ ਤੋਂ ਜਿਹੜਾ ਮੇਨ ਮਤਾ ਪਾਸ ਕੀਤਾ ਗਿਆ ਸੀ ਕਿ Sri Akal Takht Sahib ਦਾ ਪ੍ਰਬੰਧ ਵੋਟ ਰਾਜਨੀਤੀ ਵਾਲੇ ਕਿਸੇ ਧੜੇ ਦੇ ਕੋਲ ਨਹੀਂ ਹੋਣਾ ਚਾਹੀਦਾ, ਕਿਉਂਕਿ ਵੋਟ ਰਾਜਨੀਤੀ ਵਾਲੇ ਧੜੇ ਜੋ ਪਿਛਲੀ ਆਪਣਾ ਜਿੰਨਾ ਇਤਿਹਾਸ 'ਚ ਆਪਾਂ ਅਮਲ ਦੇਖਿਆ ਆ ਕਿ ਵੋਟ ਰਾਜਨੀਤੀ ਵਾਲੇ ਧੜਿਆਂ ਨੇ ਅਕਾਲ ਤਖਤ ਸਾਹਿਬ ਨੂੰ ਆਪਣੇ ਹਿੱਤਾਂ ਦੇ ਲਈ ਵਰਤਿਆ ਆ, ਤੇ ਉਹਦੇ ਨਾਲ ਪੰਥ ਦੇ ਵਿੱਚ ਬਖੇੜੇ ਹੀ ਖੜੇ ਹੋਏ ਆ। ਤੇ ਜੋ ਸਾਡੀ ਖਾਲਸਾਈ ਰਵਾਇਤ ਆ ਕਿ ਅਕਾਲ ਤਖਤ ਸਾਹਿਬ ਹਮੇਸ਼ਾ ਗੁਰੂ ਪਾਤਸ਼ਾਹ ਤੋਂ ਬਾਅਦ ਇੱਕ ਜਥੇ ਕੋ ਰਿਹਾ ਆ, ਉਸ ਜਥੇ ਦਾ ਜਥੇਦਾਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਾ ਸੀ। ਜਿਵੇਂ ਪਹਿਲਾਂ ਬੁੱਢਾ ਦਲ ਕੋ ਮਿਸ਼ਲ ਸ਼ਹੀਦਾਂ ਕੋ, ਤਰਨਾ ਦਲ ਮਿਸ਼ਲ ਸ਼ਹੀਦਾਂ ਕੋ ਵੀ ਰਿਹਾ। ਅਕਾਲੀ ਬਾਬਾ ਫੂਲਾ ਸਿੰਘ, ਜਿਨ੍ਹਾਂ ਦਾ ਅਸੀਂ ਗੋਲਡਨ ਪੀਰੀਅਡ ਸਮਝਦੇ ਹਾਂ ਕਿ ਤਖਤ ਸਾਹਿਬਾਨ ਦੇ ਜਥੇਦਾਰ, ਜਦ ਆਪਾਂ ਕਹਿੰਦੇ ਵੀ ਹਾਂ ਕਿ ਬਾਬਾ ਅਕਾਲੀ ਫੂਲਾ ਸਿੰਘ ਹੋਣਾ ਵਰਗਾ ਜਥੇਦਾਰ ਹੋਣਾ ਚਾਹੀਦਾ ਜਾਂ ਜਥੇਦਾਰ ਨੂੰ ਉੱਦਾਂ ਦੀ ਭੂਮਿਕਾ ਨਿਭਾਉਣੀ ਚਾਹੀਦੀ, ਤੇ ਸਾਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਅਕਾਲੀ ਬਾਬਾ ਫੂਲਾ ਸਿੰਘ ਹੁਣੀ ਉਹ ਇਕੱਲੇ ਇੱਕ ਜਥੇਦਾਰ ਨਹੀਂ ਸਨ, ਉਹ ਪੂਰੇ ਇੱਕ ਜਥੇ ਦੇ ਜਥੇਦਾਰ ਸਨ। ਤੇ ਜਿਵੇਂ ਦੇ ਉਹਨਾਂ ਦਾ ਆਪਣਾ ਅਕਾਲੀ ਜੀਵਨ ਸੀ, ਉਹਨਾਂ ਦੇ ਸਾਰੇ ਜਥੇ ਦਾ ਵੀ ਉੱਦਾਂ ਦਾ ਹੀ ਜੀਵਨ ਸੀ। ਇਸ ਕਰਕੇ ਉੱਦਾਂ ਦੇ ਜਥੇ ਕੋਲ ਜਦ ਤੱਕ ਇਹ ਪ੍ਰਬੰਧ ਨਹੀਂ ਆਉਂਦਾ, ਤਦ ਤੱਕ ਸਾਨੂੰ ਖੁਆਰੀ ਹੀ ਝੱਲਣੀ ਪੈਣੀ ਆ। ਸੋ ਹੁਣ Khalsa Panth ਪੂਰੀ ਦੁਨੀਆ ਵਿੱਚ ਫੈਲਿਆ ਹੋਇਆ ਆ, ਉਸ ਲਈ ਗੁਰੂ Khalsa Panth ਜੋ ਸਾਰੀ ਦੁਨੀਆ 'ਚ ਫੈਲਿਆ ਹੋਇਆ ਆ, ਉਹਦੇ ਯੋਗ ਸਿੰਘਾਂ ਨੂੰ, ਸਾਰੀ ਦੁਨੀਆ ਦੇ ਯੋਗ ਸਿੰਘਾਂ ਦੇ ਵਿੱਚੋਂ ਜਿਹੜੇ ਰਹਿਤ ਵਿੱਚ ਪਰਪੱਕ ਹੋਣ, ਜਿਨ੍ਹਾਂ ਦਾ ਜੀਵਨ ਅਮਲ ਗੁਰੂ Khalsa Panth ਦੀ ਜੋ ਰਵਾਇਤ ਉਹਦੇ ਅਨੁਸਾਰ ਹੋਵੇ, ਅਤੇ ਖਾਸ ਕਰਕੇ ਉਹਨਾਂ ਦਾ ਜੀਵਨ ਅਮਲ ਉਹ ਕਿਸੇ ਵੋਟ ਰਾਜਨੀਤੀ ਧੜੇ ਦੇ ਵਿੱਚ, ਕਿਸੇ ਅਹੁਦੇਦਾਰੀ ਦੇ ਵਿੱਚ ਸ਼ਾਮਲ ਹੋਣ ਵਾਲੇ ਨਾ ਹੋਣ। ਉਹ ਜਦ ਵੀ ਇਸ ਪ੍ਰਬੰਧ ਵਿੱਚ ਆਉਣ, ਉਹਨਾਂ ਸਾਰੇ ਸਿੰਘਾਂ ਦਾ, ਸਮੂਹ ਸਿੰਘਾਂ ਦਾ ਇੱਕ ਜਥਾ ਬਣਨਾ ਚਾਹੀਦਾ। ਤੇ ਉਸ ਜਥੇ ਨੂੰ ਬਣਾਉਣ ਦੇ ਲਈ ਗੁਰੂ Khalsa Panth ਦੀਆਂ ਜਿਹੜੀਆਂ ਜਥੇਬੰਦੀਆਂ ਇੱਥੇ ਨੁਮਾਇੰਦਾ ਜਥੇਬੰਦੀਆਂ ਨੇ ਜਾਂ ਦਲ ਪੰਥ ਨੇ ਜਾਂ ਸ਼ਖਸੀਅਤਾਂ ਨੇ, ਉਹਨਾਂ ਸਾਰਿਆਂ ਨੂੰ ਰਲ ਮਿਲ ਕੇ ਉਪਰਾਲਾ ਕਰਨਾ ਚਾਹੀਦਾ।
ਅਗਲਾ ਇਹ ਸੀ ਕਿ Sri Akal Takht Sahib ਉਪਰੋਕਤ ਜਥੇ ਦੀ ਨਿਗਰਾਨੀ ਹੇਠ ਗੁਰਦੁਆਰਾ ਪ੍ਰਬੰਧ ਚਲਾਉਣ ਦੇ ਲਈ ਵੱਖਰਾ ਜਥਾ ਬਣਾਵੇ। ਜਿਹੜਾ ਉਹ ਜਥਾ ਆ, ਜਿਹੜੇ ਜਥੇ ਦੀ ਗੱਲ ਅਸੀਂ ਕਰ ਰਹੇ ਹਾਂ ਕਿ ਅਕਾਲ ਤਖਤ ਸਾਹਿਬ ਵੋਟਾਂ ਵਾਲੀ ਧਿਰ ਤੋਂ ਮੁਕਤ ਕਰਾ ਕੇ ਦੁਨੀਆ ਭਰ ਦੇ ਯੋਗ ਸਿੰਘਾਂ ਦਾ, ਉਹਨਾਂ ਯੋਗ ਸਿੰਘਾਂ ਦਾ ਜਿਨ੍ਹਾਂ ਨੇ ਕੋਈ ਦੁਨਿਆਵੀ ਅਹੁਦੇਦਾਰੀ ਨਹੀਂ ਲੈਣੀ, ਕੋਈ ਵੋਟ ਨਹੀਂ ਲੜਨੀ, ਕਿਸੇ ਦੁਨਿਆਵੀ ਲਾਲਚ ਵਿੱਚ ਨਹੀਂ ਪੈਣਾ, ਚਾਹੇ ਉਹ 25 ਹੋ ਜਾਣ, 50 ਹੋ ਜਾਣ, 100 ਸਿੰਘਾਂ ਦਾ ਹੋ ਜੇ, ਜਿਹੜੇ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣ, ਉਹਨਾਂ ਦਾ ਮੇਨ ਮੁੱਖ ਮਕਸਦ ਜ਼ਿੰਦਗੀ ਦਾ ਅਕਾਲ ਤਖਤ ਸਾਹਿਬ ਦਾ ਸੇਵਾ ਸੰਭਾਲ ਹੋਵੇ। ਐਸੇ ਯੋਗ ਸਿੰਘਾਂ ਦਾ ਜਥਾ ਜਿਹੜਾ ਉਹ ਉਸ ਜਥੇ ਦੀ ਨਿਗਰਾਨੀ ਹੇਠ ਇੱਕ ਹੋਰ ਛੋਟਾ ਜਥਾ ਬਣਾਇਆ ਜਾਵੇ ਜੋ Punjab ਦੇ ਲੈਵਲ ਦਾ ਹੋਵੇ। ਉਹ ਜਥਾ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਤੇ ਜਾਂ ਇਲਾਕਿਆਂ ਦੇ ਵਿੱਚ ਗੁਰ ਸੰਗਤ ਨੂੰ ਜੋ ਪੰਥ ਦੇ ਵਿੱਚ ਮੁਸ਼ਕਲਾਂ ਖੜੀਆਂ ਹੁੰਦੀਆਂ ਨੇ, ਜਿਵੇਂ ਬੇਅਦਬੀ ਦਾ ਮਸਲਾ ਆ ਗਿਆ ਜਾਂ ਕੋਈ ਹੋਰ ਮਸਲੇ ਇਲਾਕਾਈ ਪੱਧਰ ਤੇ ਆ ਗਏ, ਉਹਨਾਂ ਦੇ ਯੋਗ ਹੱਲ ਦੇ ਲਈ ਯੋਗ ਸਿੰਘ ਆਗੂ ਚੁਣਨ ਦੇ ਵਿੱਚ ਭੂਮਿਕਾ ਨਿਭਾਵੇ। ਹੁਣ ਜਦੋਂ ਅੱਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਆਉਣੀਆਂ ਤੇ ਸਭ ਇਹ ਸੋਚਦੇ ਆ ਪਈ ਜੋ ਇਸ ਟਾਈਮ ਤੇ ਕਾਬਜ ਨੇ ਉਹ ਧਿਰ ਪੰਥ ਦੇ ਅਨੁਸਾਰ ਕੰਮ ਨਹੀਂ ਕਰ ਰਹੀ, ਜੇ ਉਹਨਾਂ ਨੂੰ ਪਾਸੇ ਹਟਾਉਣਾ ਆ ਤਾਂ ਸਾਰੇ ਆਪੋ ਆਪਣੀ ਡਫਲੀ ਵਜਾ ਲੈਂਦੇ ਆ। ਉਹਦੀ ਬਜਾਏ ਸਾਂਝਾ ਇੱਕ ਜਥਾ ਹੋਵੇ ਜਿਹੜਾ ਸਾਰੇ ਇਲਾਕਿਆਂ ਦੇ ਵਿੱਚ ਫਿਰ ਕੇ ਉੱਥੇ ਦੇ ਗੁਰਸਿੱਖਾਂ ਨੂੰ, ਸੰਗਤ ਨੂੰ ਇਕੱਠਾ ਕਰਕੇ ਉਹਨਾਂ ਨੂੰ ਉਹਨਾਂ ਦੇ ਰਾਹੀਂ ਉਮੀਦਵਾਰ ਚੁਣੇ ਜਾਣ ਤੇ ਗੁਰਮਤੇ ਰਾਹੀਂ ਉਮੀਦਵਾਰ ਚੁਣੇ ਜਾਣ, ਤਾਂ ਕਿ ਜੋ ਸੰਗਤ ਦਾ ਸਾਂਝਾ ਫੈਸਲਾ ਆ, ਸਾਂਝੇ ਉਮੀਦਵਾਰ ਉਹ ਅੱਗੇ ਆ ਸਕਣ। ਉਸ ਤੋਂ ਉਪਰੰਤ ਜਿਹੜਾ ਇਹ ਸਾਰੇ ਮਤੇ ਪਾਸ ਕੀਤੇ ਸੀ, ਇਹ ਸੀ ਕਿ ਇਦਾਂ ਦਾ ਸਾਰਾ ਕਾਰਵਾਈ ਕਰਨ ਦੇ ਲਈ, ਉਪਰੋਕਤ ਉਪਰਾਲੇ ਨੂੰ ਸਿਰੇ ਚੜਾਉਣ ਦੇ ਲਈ ਜੋ ਉੱਥੇ ਸੰਗਤ ਹਾਜ਼ਰ ਸੀ, ਨੁਮਾਇੰਦੇ ਹਾਜ਼ਰ ਸੀ, ਉਹਨਾਂ ਦੇ ਵੱਲੋਂ ਇੱਕ ਜਥਾ ਜਥੇ ਰੂਪ ਦੇ ਵਿੱਚ ਬਣ ਕੇ ਸਾਰਿਆਂ ਨੂੰ ਮਿਲਿਆ ਜਾਊਗਾ। ਉਸੇ ਜਥੇ ਦੇ ਤਹਿਤ ਅਸੀਂ ਇੱਥੇ ਆਏ ਹਾਂ। ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਬਾਬਾ ਨਰੰਗ ਸਿੰਘ ਜੀ ਹਰੀਆਂ ਵੇਲਾਂ ਵਾਲੇ ਤਰਨਾ ਦਲ ਦੇ ਮੁਖੀ, ਭਾਈ ਲਾਲ ਸਿੰਘ ਜੀ ਅਕਾਲਗੜ੍ਹ ਵਾਲੇ, Jathedar ਜਰਨੈਲ ਸਿੰਘ ਜੀ ਪੰਥ ਸੇਵਕ ਜਥਾ ਦੁਆਬਾ ਤੋਂ, ਜਥੇਦਾਰ ਸਤਨਾਮ ਸਿੰਘ ਜੀ ਸਮਸਾ ਪੰਥ ਸੇਵਕ ਜਥਾ ਮਾਝਾ ਤੋਂ, ਤੇ ਹੋਰ ਕਾਫੀ ਸ਼ਖਸੀਅਤਾਂ ਜਿਨ੍ਹਾਂ ਦੇ ਨਾਂ ਇਹਦੇ ਵਿੱਚ ਅਸੀਂ ਪ੍ਰੈਸ ਨੋਟ ਦੇ ਵਿੱਚ ਜਥੇਬੰਦੀਆਂ ਦੇ ਨਾਂ ਸਾਰੇ ਲਿਖੇ ਹੋਏ ਆ, ਉਹ ਆਪ ਜੀ ਨੂੰ ਦਵਾਂਗੇ। ਉਹ ਸਾਰੀਆਂ ਸ਼ਖਸੀਅਤਾਂ ਇੱਕ ਜਥੇ ਰੂਪ ਦੇ ਵਿੱਚ ਅੱਜ ਇੱਥੇ ਆਈਆਂ ਆ ਤੇ ਇਸੇ ਤਰੀਕੇ ਦੇ ਨਾਲ ਹੋਰ ਦਲ ਪੰਥਾਂ ਦੇ ਮੁਖੀਆਂ ਨੂੰ, ਜਿਵੇਂ ਮਿਸ਼ਲ ਸ਼ਹੀਦਾਂ ਬਾਬਾ ਜੋਗਾ ਸਿੰਘ ਜੀ, ਸੁਰ ਸਿੰਘ ਵਾਲੇ ਬਾਬਾ ਅਵਤਾਰ ਸਿੰਘ ਜੀ ਜਾਂ ਹੋਰ ਵੀ ਮਿਸਲਾਂ ਨੂੰ ਮਿਲਾਂਗੇ ਤੇ ਉਹਨਾਂ ਨੂੰ ਇਹ ਬੇਨਤੀ ਕਰਾਂਗੇ, ਉਹਨਾਂ ਨੂੰ ਇਹ ਮਸ਼ਵਰਾ ਦਿਆਂਗੇ ਕਿ ਪੰਜਾਂ ਸਿੰਘਾਂ ਵੱਲੋਂ ਜੋ ਗੁਰਦੁਆਰਾ ਮੰਜੀ ਸਾਹਿਬ ਵਿਖੇ 9 ਅਗਸਤ ਨੂੰ 25 ਸਾਵਣ 556 ਨਾਨਕਸ਼ਾਹੀ ਨੂੰ ਗੁਰਮਤਾ ਕੀਤਾ ਗਿਆ ਸੀ, ਉਸ ਗੁਰਮਤੇ ਤਹਿਤ ਇਹ ਉਪਰਾਲਾ ਕੀਤਾ ਜਾਵੇਗਾ ਜੀ। ਉਸ ਦਲ ਦੇ ਅਧੀਨ ਨਹੀਂ ਚੱਲ ਸਕਦੇ ਜਿਹੜਾ ਕਿਸੇ ਦੂਸਰੇ ਦਲ ਦੇ ਥੱਲੇ ਵੋਟਾਂ ਲੜ ਰਹੇ ਆ ਤੇ ਦੂਸਰੇ ਤਖਤ ਦੇ ਥੱਲੇ ਚੱਲ ਰਹੇ ਆ। ਅਕਾਲ ਤਖਤ ਸਾਹਿਬ ਸੁਤੰਤਰ ਤੇ ਸੁਪਰੀਮ ਆ। ਅਕਾਲ ਤਖਤ ਸਾਹਿਬ ਸੁਤੰਤਰ ਰੂਪ ਵਿੱਚ ਗੁਰੂ ਖਾਲਸਾ ਪੰਥ ਦੇ ਇੱਕ ਯੋਗ ਜਥੇ ਰਾਹੀਂ ਹੀ ਚੱਲ ਸਕਦਾ ਤੇ ਚੱਲੇਗਾ। ਇਹ ਮਸ਼ਵਰਾ ਸੀ ਜੀ। ਹਾਂਜੀ,
30 ਤਰੀਕ ਨੂੰ ਕਿਹੜੇ ਫੈਸਲੇ ਦੀ
ਅਸੀਂ ਕਿਸੇ ਫੈਸਲੇ ਦੀ ਸਾਨੂੰ ਉਮੀਦ ਤਾਂ ਨਹੀਂ ਹੈ। ਅਸੀਂ ਆਪਣੇ ਵੱਲੋਂ ਤੁਹਾਡੀ ਪ੍ਰੈਸ ਰਾਹੀਂ ਇਹ ਦੱਸਣ ਆਏ ਹਾਂ ਕਿ ਅਗਰ ਜੋ ਇੱਥੇ ਇੱਕ ਮਤਾ ਵੀ ਪਾਸ ਕੀਤਾ ਗਿਆ ਆ ਕਿ ਜੇਕਰ ਅਸੀਂ ਸਮਝਦੇ ਹਾਂ ਕਿ ਇੱਥੋਂ ਅਕਾਲ ਤਖ਼ਤ ਸਾਹਿਬ ਤੋਂ ਜੋ ਮੌਜੂਦਾ ਪ੍ਰਬੰਧ ਆ, ਜੋ ਮੌਜੂਦਾ ਜਥੇਦਾਰ ਆ, ਉਹ ਪੰਥ ਦੀਆਂ ਭਾਵਨਾਵਾਂ ਨੂੰ ਸਹੀ ਸਮਝਦੇ ਆ, ਤਾਂ ਉਹ ਗੁਰੂ ਖਾਲਸਾ ਪੰਥ ਦੇ ਸਮੁੱਚੇ ਜਥੇਬੰਦੀਆਂ ਨੂੰ, ਸਮੂਹ ਸੰਪਰਦਾਵਾਂ ਨੂੰ, ਉਹਨਾਂ ਦੇ ਨੁਮਾਇੰਦਿਆਂ ਦੀ ਇਕੱਤਰਤਾ ਸੱਦ ਕੇ ਅਕਾਲ ਤਖ਼ਤ ਸਾਹਿਬ ਤੇ ਉਹਨਾਂ ਦੀ ਸਾਂਝੀ ਰਾਏ ਲੈ ਕੇ ਮੌਕੇ ਤੇ ਪੰਜ ਸਿੰਘ ਚੁਣ ਕੇ ਖਾਲਸਾਈ ਰਵਾਇਤ ਅਨੁਸਾਰ ਤੇ ਉਹਦੇ ਅਧੀਨ ਜੋ ਸਾਂਝੀ ਰਾਏ ਚੋਂ ਫੈਸਲਾ ਹੋਵੇ, ਉਹਨੂੰ ਸਿਰਫ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸੁਣਾ ਦੇਣ। ਅਸੀਂ ਇਹ ਉਮੀਦ ਕਰਦੇ ਹਾਂ ਕਿ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਇਹ ਸੁਹਿਰਦਤਾ ਦਿਖਾਉਣਗੇ, ਜੋ ਜਿਨ੍ਹਾਂ ਦੇ ਇਹ ਅਧੀਨ ਚੱਲਦੇ ਆ, ਸ਼੍ਰੋਮਣੀ ਕਮੇਟੀ ਉਹ ਵੀ ਸੁਹਿਰਦਤਾ ਦਿਖਾਵੇਗੀ। ਤਾਂ ਇਸ ਤਰੀਕੇ ਦਾ ਨਾਲ ਸਮੂਹ ਜਥੇਬੰਦੀਆਂ ਨੂੰ, ਸਮੂਹ ਸੰਪਰਦਾਵਾਂ ਨੂੰ, ਸਮੂਹ ਦਲ ਪੰਥਾਂ ਦੇ ਨੁਮਾਇੰਦਿਆਂ ਨੂੰ ਸੱਦ ਕੇ ਇਕੱਤਰਤਾ ਕਰਕੇ Khalsa Panth ਦੇ ਵਿੱਚ ਜੋ ਸੰਘਰਸ਼ ਦੇ ਦੌਰਾਨ ਪਿਛਲਾ 1984 ਦਾ ਸੰਘਰਸ਼ ਲੜਿਆ ਗਿਆ, ਉਹਦੇ ਦੌਰਾਨ ਜਿਨ੍ਹਾਂ ਨੇ ਕੁਰਬਾਨੀਆਂ ਜਾਂ ਸ਼ਹਾਦਤਾਂ ਦਿੱਤੀਆਂ ਜਾਂ ਜਿਹੜੇ ਜਥਿਆਂ ਨੇ ਲੜਿਆ, ਉਹਨਾਂ ਸਾਰਿਆਂ ਨੂੰ ਸੱਦ ਕੇ, ਸਮੂਹ ਗੁਰੂ ਖਾਲਸਾ ਪੰਥ ਨੂੰ ਸੱਦ ਕੇ, ਉਹਨਾਂ ਦੇ ਨੁਮਾਇੰਦਿਆਂ ਨੂੰ ਤੇ ਇੱਥੇ ਇਕੱਠ ਕੀਤਾ ਜਾਵੇ। ਉੱਥੋਂ ਸਾਂਝੀ ਰਾਏ ਲੈ ਕੇ ਜੋ ਸਾਂਝੀ ਰਾਏ ਹੋਵੇ, ਉਹ ਇਨ ਬਿਨ ਪੰਜ ਸਿੰਘ ਸਾਹਿਬਾਨ ਸੁਣਾ ਦੇਣ, ਉਹ ਖਾਲਸਾ ਪੰਥ ਦਾ ਮੰਨਿਆ ਜਾਊਗਾ ਫੈਸਲਾ।
ਕੀ ਕਹਿਣਾ ਚਾਹੋਗੇ ਜਿਹੜੇ ਜਥੇਬੰਦੀਆਂ ਅੱਜ ਮੰਗ ਪੱਤਰ ਦੇਣ ਵਾਸਤੇ ਆਈਆਂ?
ਪੰਥਕ ਜਥੇਬੰਦੀਆਂ ਨੇ ਪਿਛਲੇ ਦਿਨੀ 9 ਅਗਸਤ ਨੂੰ ਗੁਰਦੁਆਰਾ ਪਾਤਸ਼ਾਹੀ ਨੌਵੀਂ ਨਵਾਂ ਸ਼ਹਿਰ ਵਿਖੇ ਇੱਕ ਇਕੱਤਰਤਾ ਕਰਕੇ ਗੁਰਮਤਾ ਕੀਤਾ ਸੀ, ਜਿਹਦੇ ਮੁਤਾਬਕ ਇੱਕ ਮਸ਼ਵਰਾ ਦੇਣ ਵਾਸਤੇ ਪੰਥਕ ਜਥੇਬੰਦੀਆਂ ਦੇ ਨੁਮਾਇੰਦੇ ਅਕਾਲ ਤਖਤ ਸਾਹਿਬ ਦੇ ਮੌਜੂਦਾ ਜਿਹੜੇ ਸੇਵਾ ਸੰਭਾਲ ਕਰ ਰਹੇ ਆ, ਭਾਵੇਂ ਕਿ ਉਹ ਸ਼੍ਰੋਮਣੀ ਕਮੇਟੀ ਦੇ ਅਧੀਨ, ਬਾਦਲ ਪਾਰਟੀ ਦੇ ਅਧੀਨ ਚੱਲਦੇ ਆ, ਪਰ ਇੱਕ ਧੜੇ ਦੇ ਉਹ ਨੁਮਾਇੰਦੇ ਹੈਗੇ ਆ, ਉਹਨਾਂ ਨੂੰ ਇਹ ਮਸ਼ਵਰਾ ਦੇਣ ਵਾਸਤੇ ਵੀ ਜੋ ਮੌਜੂਦਾ ਹਾਲਾਤ ਗੁਰੂ ਖਾਲਸਾ ਪੰਥ ਦੇ ਦੁਨੀਆ ਭਰ ਦੇ ਵਿੱਚ ਬਣੇ ਹੋਏ ਨੇ, ਉਹਨੂੰ ਸਹੀ ਕਰਨ ਦੇ ਵਾਸਤੇ, ਉਹਨੂੰ ਸਹੀ ਟਰੈਕ ਦੇ ਉੱਤੇ ਪਾਉਣ ਵਾਸਤੇ ਇੱਕ ਕੌਮਾਂਤਰੀ ਪੱਧਰ ਦੇ ਉੱਤੇ ਇੱਕ ਜਥੇ ਦੀ ਲੋੜ ਹੈਗੀ ਆ, ਜਿਹੜਾ ਅਕਾਲ ਤਖਤ ਸਾਹਿਬ ਦੇ ਪ੍ਰਬੰਧ ਦੇ ਲਈ ਜ਼ਿੰਮੇਵਾਰ ਹੋਵੇ ਤੇ ਉਹ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਚਲਾਵੇ ਤੇ ਅਕਾਲ ਤਖਤ ਸਾਹਿਬ ਤੇ ਹੋਰ ਤਖਤ ਸਾਹਿਬ ਦਾ ਜਿਹੜੇ ਪ੍ਰਬੰਧ ਹੈਗਾ, ਉਹ ਵੋਟ ਰਾਜਨੀਤੀ ਲੜਨ ਵਾਲੇ ਜਿਹੜੇ ਧੜੇ ਹੈਗੇ ਉਹਨਾਂ ਤੋਂ ਮੁਕਤ ਕਰਾਇਆ ਜਾ ਸਕੇ। ਇਹ ਗੁਰਮਤਾ ਜਿਹੜਾ ਕੀਤਾ ਗਿਆ ਸੀ, ਉਹਨੂੰ ਬਤੌਰ ਮਸ਼ਵਰਾ ਇਸ ਧੜੇ ਦੇ ਜਥੇਦਾਰ ਨੂੰ ਅੱਜ ਸੌਂਪਿਆ ਗਿਆ ਤੇ ਬਾਕੀ ਜਥੇਬੰਦੀਆਂ ਦੇ ਮੁਖੀ ਸਾਹਿਬਾਨ ਨੂੰ ਵੀ ਜਿਹੜਾ ਉਹ ਸੌਂਪਿਆ ਜਾਊਗਾ।
ਵਿਧੀ ਵਿਧਾਨ ਅਨੁਸਾਰ ਤੁਸੀਂ Akali Dal ਦੇ ਮਸਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ, Akali Dal ਬਾਦਲ ਦਾ ਜਿਹੜਾ ਮਸਲਾ ਹੈਗਾ, ਉਹ ਇੱਕ ਪਾਰਟੀ ਦੀ ਪ੍ਰਧਾਨਗੀ ਦਾ ਮਸਲਾ ਹੈਗਾ, ਉਹ ਪੂਰੇ ਪੰਥ ਦਾ ਮਸਲਾ ਨਹੀਂ ਹੈਗਾ ਤੇ ਉਹਨੂੰ ਉਸੇ ਤਰ੍ਹਾਂ ਦੇਖਣਾ ਚਾਹੀਦਾ ਵੀ ਜੇ ਬਾਦਲ ਨੂੰ ਹਟਾ ਕੇ ਕੋਈ ਹੋਰ ਪ੍ਰਧਾਨ ਬਣਾਉਣਾ ਤਾਂ ਫਿਰ ਉਹ ਪੰਥ ਦਾ ਮਸਲਾ ਨਹੀਂ ਹੈਗਾ। ਪੰਥ ਸਿਰਫ ਵੋਟ ਰਾਜਨੀਤੀ ਲੜਨ ਵਾਲੀਆਂ ਪਾਰਟੀਆਂ ਨਹੀਂ ਹੈਗੀਆਂ, ਪੰਥ ਦੇ ਵਿੱਚ ਸੇਵਾ ਸਿਮਰਨ ਵਾਲੀਆਂ, ਦੁਨੀਆ ਭਰ 'ਚ ਵਿਚਰਨ ਵਾਲੀਆਂ ਸ਼ਖਸੀਅਤਾਂ, ਜਥੇਬੰਦੀਆਂ ਦਾ ਇਕੱਠ ਜਿਹੜਾ ਉਹ ਗੁਰੂ ਖਾਲਸਾ ਪੰਥ ਹੈ, ਨਾ ਕਿ ਵੋਟ ਰਾਜਨੀਤੀ, ਦਿੱਲੀ ਤਖਤ ਦੇ ਅਧੀਨ ਵੋਟ ਰਾਜਨੀਤੀ ਲੜਨ ਵਾਲੀਆਂ ਪਾਰਟੀਆਂ ਦੇ ਧੜੇ ਪੰਥ ਇਕੱਲੇ ਨਹੀਂ ਹੈਗੇ। ਹਾਂ, ਉਹਦਾ ਹਿੱਸਾ ਹੈਗੇ ਆ, ਪਰ ਉਹ ਸਾਰਾ ਪੰਥ ਉਹਨਾਂ ਨੂੰ ਨਹੀਂ ਕਿਹਾ ਜਾ ਸਕਦਾ।
ਖਾਲਸਾ ਇੱਕ ਵੱਡੇ ਫੈਸਲੇ ਦੀ ਉਡੀਕ ਕਰਦਾ ਵਾ, ਤੁਸੀਂ ਕਿਹੋ ਜਿਹਾ ਫੈਸਲਾ?
ਦੇਖੋ, ਜੋ ਮੌਜੂਦਾ ਪ੍ਰਬੰਧ ਹੈਗਾ, ਇਹਨਾਂ ਤੋਂ ਕੋਈ ਗੁਰੂ ਖਾਲਸਾ ਪੰਥ ਦੀ ਭਾਵਨਾਵਾਂ ਦੇ ਅਨੁਕੂਲ ਫੈਸਲਾ ਨਹੀਂ ਲਿਆ ਜਾ ਸਕਦਾ, ਕਿਉਂਕਿ ਇਹਨਾਂ ਦੀ ਜੋ ਨੀਂਹ ਆ, ਜੋ ਇਹਨਾਂ ਦੀ ਨਿਯੁਕਤੀ ਆ, ਉਹ ਗੁਰੂ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਮੁਤਾਬਕ ਨਹੀਂ ਹੋਈ ਹੋਈ। ਉਸ ਤੋਂ ਪਹਿਲਾਂ ਠੀਕ ਆ, ਉਹ ਫੈਸਲਾ ਸਾਡਾ ਮਸ਼ਵਰਾ ਇਹੀ ਆ ਇਹ ਗੁਰਮਤੇ ਦੇ ਵਿੱਚ ਵੀ 30 ਦਾ ਜਿਹੜਾ ਕੋਈ ਫੈਸਲਾ ਲਿਆ ਜਾਣਾ, ਉਹ ਪੰਜ ਸਿੰਘ ਆਪ ਬਹਿ ਕੇ Meeting ਨਾ ਕਰਨ, ਉਹ ਗੁਰੂ ਖਾਲਸਾ ਪੰਥ ਦੀਆਂ ਸਾਰੀਆਂ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਸੱਦ ਕੇ ਉਹਦੇ ਚੋਂ ਗੁਰੂ ਖਾਲਸਾ ਪੰਥ ਦੀ ਪਰੰਪਰਾ ਦੇ ਮੁਤਾਬਕ ਪੰਜ ਸਿੰਘ ਚੁਣ ਕੇ ਉਹਨਾਂ ਦੀ ਰਾਏ ਲੈ ਕੇ ਫਿਰ ਉਹਦੇ ਉੱਤੇ ਫੈਸਲਾ ਲਿਆ ਜਾਵੇ। ਸਿਰਫ ਪੰਜ ਬੰਦੇ ਬਹਿ ਕੇ Meeting ਕਰਕੇ ਤੇ ਜੋ ਕੋਈ ਚਿੱਠੀ ਪੱਤਰ ਉਹਨੂੰ ਵਿਚਾਰਨ ਤੋਂ ਪਹਿਲਾਂ ਨਾਲ ਉਹਦੇ ਵੱਡੇ ਸੰਦਰਭ ਦੇ ਵਿੱਚ ਇਹ ਆ ਵੀ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਜਿੰਨਾ ਚਿਰ ਤੱਕ ਇੱਕ ਸੁਤੰਤਰ ਨਿਸ਼ਕਾਮ ਜਥੇ ਦੇ ਕੋਲ ਪ੍ਰਬੰਧ ਨਹੀਂ ਆਉਂਦਾ, ਓਨਾ ਚਿਰ ਤੱਕ ਗੁਰੂ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਮੁਤਾਬਕ ਫੈਸਲਾ ਨਹੀਂ ਲਿਆ, ਨਾ ਅੱਗੇ ਲਿਆ ਗਿਆ ਤੇ ਨਾ ਕੋਈ ਉਮੀਦ ਆ ਵੀ ਉਹ ਲਿਆ ਜਾਊਗਾ।
ਸੋ ਵੱਖ-ਵੱਖ ਨੁਮਾਇੰਦਿਆਂ ਦੇ ਨਾਲ ਗੱਲਬਾਤ ਕਰਨ ਦੌਰਾਨ ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਜਿਹੜੀ ਨਵਾਂ ਸ਼ਹਿਰ ਦੇ ਵਿੱਚ ਇੱਕ ਪੰਜ ਸਿੰਘ ਸਾਹਿਬਾਨਾਂ ਵੱਲੋਂ Meeting ਕੀਤੀ ਗਈ ਸੀ, ਜਿਹੜੇ ਖਾਲਸਾ ਪੰਥ ਵੱਲੋਂ ਚੁਣੇ ਗਏ ਸੀ, ਤੇ ਉਹਨਾਂ ਦੇ ਵਿੱਚ ਜਿਹੜੇ ਸਿੰਘ ਚੁਣੇ ਗਏ ਸੀ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੀ ਨਿਗਰਾਨੀ ਹੇਠ, ਉਹਨਾਂ ਦੀ ਅਗਵਾਈ ਹੇਠ ਇਹ ਜਿਹੜੇ ਮਤੇ ਆ ਉਹ ਪਾਸ ਕੀਤੇ ਗਏ ਸੀ ਤੇ ਇਸ ਦੇ ਵਿੱਚ ਖਾਲਸਾ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ ਗਈ ਆ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਅਕਾਲ ਤਖਤ ਸਕੱਤਰ ਦੇ ਬਾਹਰ, ਜਿੱਥੇ ਕਿ ਜਿਹੜੀਆਂ ਸਮੁੱਚੀਆਂ ਜਥੇਬੰਦੀਆਂ ਅੱਜ ਵੱਡੀ ਆਸ ਦੇ ਨਾਲ ਇੱਥੇ ਪਹੁੰਚੀਆਂ ਸੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ। ਤੁਸੀਂ ਜੁੜੇ ਹੋ Ajit WebTV ਦੇ ਨਾਲ, ਮੈਂ ਮਨਪ੍ਰੀਤ ਸਿੰਘ ਆਜ਼ਾਦ, Amritsar.